ਹਾਂ ਤਾਂ ਚੱਲ ਅੱਗੇ ਉਹ ਲਖਮਾ ਉੱਥੇ ਦੇਖਿਓ ਪਾਰਟੀ ਪਾਪਰ ਵਗੈਰਾ ਕਾਫੀ ਕਿੱਢੀ ਹੋਈ ਹੈ ਹਾਂ ਇਹ ਵੀ ਇਹ ਵੀ ਆਪਾਂ ਦੱਸਾਂਗੇ ਵੀ ਸਾਰੀਆਂ ਜਿਹੜੀ ਡਰੇਨਸ ਲਾਈਵ ਚ ਅਨਾਉਂਸ ਕਰਦੇ ਰਹੀ ਬਣਾ ਲੋ ਬੇ ਸਾਰ ਇਹ ਹੁਣ ਹੀ ਹੋਇਆ ਹੈ ਇਹ ਸਭ ਇੱਥੇ ਨਾਲੀਆਂ ਓਪਨ ਸੀ ਕਰੂਗਾ ਜੀ ਅੱਗੇ ਆਪਾਂ ਜੀ ਹੋ ਗਿਆ ਇਹ ਆਪਾਂ ਇਹ ਪਕੜ ਲੂ ਮੈਂ ਵਿਚੋ ਲੈ ਲੈਣਾ ਥੋੜਾ ਓਕੇ ਤਾਂ ਨਨਪੁਰ ਸਾਫ ਦੀ ਧਰਤੀ ਦੇ ਤੇ ਅਸੀਂ ਪਹੁੰਚੇ ਹੋયા ਹਾਂ ਅਸੀਂ ਗੁਰੂ ਘਰ ਦਾ ਮस्तक ਹੋਏ ਹਾਂ ਤੇ ਹੁਣ ਮਿਸ਼ਨ ਕਲੀਨ ਪੰਜਾਬ ਮੁਹਿੰਮ ਦਾ ਆਗਾਜ਼ ਕਰਨ ਦਾ ਸਮਾਂ ਹੈ ਜਿਵੇਂ ਸਾਡੇ ਘਰ ਕਿਸੇ ਨੇ ਆਉਣਾ ਹੋਵੇ ਜਿਵੇਂ ਅਸੀਂ ਘਰ ਦੇ ਵਿੱਚ ਕੋਈ ਈਵੈਂਟ ਜਾਂ ਕੋਈ ਪ੍ਰੋਗਰਾਮ ਫਲਾਸ ਜੀਨਨਪੁਰ ਸਾਹਿਬ ਦੇ ਵਿੱਚ ਮਨਾ ਰਹੇ ਹ ਕੋਸ਼ਿਸ਼ ਹੈ ਸਾਡੀ ਹਰ ਪੰਜਾਬ ਦੇ ਕੋਨੇ ਦੇ ਵਿੱਚ ਇਸ ਮੁਹਿੰਮ ਨੂੰ ਲੈ ਕੇ ਜਾਈਏ ਤੁਸੀਂ ਜੁੜ ਸਕਦੇ ਹੋ ਸਭ ਤੋਂ ਪਹਿਲਾਂ ਸਾਡੇ ਨਾਲ ਹਰਜੂਤ ਬੈਂਸੀ ਆਪਾਂ ਆਲਰੇਡੀ ਗੱਲ ਕਰ ਰਹੇ ਹਾਂ ਤੇ ਡੀਸੀ ਸਾਹਿਬ ਵੀ ਸਾਡੇ ਨਾਲ ਜੁੜੇ ਨੇ ਵਰਜੀਤ ਸਿੰਘ ਬਾਲੀਆ ਜੀ ਬਹੁਤ ਬਹੁਤ ਸਵਾਗਤ ਹੈ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ ਇਸ ਮੁਹਿੰਮ ਦੇ ਨਾਲ ਆਗਾਜ਼ ਕਰਨ ਦੇ ਵਾਸਤੇ ਤੁਸੀਂ ਟਾਈਮ ਕੱਢਿਆ ਹੋਰ ਵੀ ਅਨੰਦਪੁਰ ਸਾਹਿਬ ਤੋਂ ਬਹੁਤ ਸ਼ਕਤੀਆਂ ਸਾਡੇ ਕੋਲ ਇੱਥੇ ਪਹੁੰਚੀਆਂ ਹੋਈਆਂ ਨੇ ਆਪਾਂ ਬੈਂਸ ਸਾਹਿਬ ਫਤਿਹ ਬੁਲਾਈਏ ਤੇ ਆਪਾਂ ਸ਼ੁਰੂਆਤ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਸਾਡਾ ਮਕਸਦ ਇਹ ਹੀ ਹੈ ਕਿ ਅਸੀਂ ਸਾਫ਼ ਸੁਥਰਾ ਰੱਖ ਸਕੀਏ ਬੈਂਸ ਸਾਹਿਬ ਮੈਂ ਇੱਕ ਸ਼ੁਰੂਆਤ ਦੇ ਵਿੱਚ ਤੁਹਾਡੇ ਤੋਂ ਜ਼ਰੂਰ ਜਾਨਣਾ ਚਾਹਾਂਗਾ ਕਿ ਅਪ ਮੁਹਿੰਮ ਦਾ ਆਲਰੇਡੀ ਜ਼ਿਕਰ ਕਰ ਚੁੱਕੇ ਹਾਂ ਅਨੰਦਪੁਰ ਸਾਹਿਬ ਦੀ ਦੇਖ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਕਿਵੇਂ ਦੀ ਦਿਖੇ ਤੁਸੀਂ ਜਿਵੇਂ ਆਪਾਂ ਵੀ ਗੱਲ ਕਰ ਜੇ ਤੁਸੀਂ ਸਵੇਰੇ ਆਏ ਹੋ ਤੁਸੀਂ ਸਿਰ ਪੂਰੇ ਸ਼ਹਿਰ 'ਚ ਜਦੋਂ ਦੇਖਦੇ ਹੋ ਤਾਂ ਤੁਹਾਨੂੰ ਜਿਹੜੀ ਖੁਦ ਮੈਂ ਵੀ ਇੱਥੋਂ ਦਾ ਵਾਸੀ ਹਾਂ ਖੁਦ ਬੜੀ ਮਨ ਨਾਲ ਖੁਸ਼ੀ ਹੋ ਰਹੀ ਕਿ ਹਰ ਦਿਨ ਦੇ ਨਾਲ ਜੋ ਨਿਖਾਰ ਆ ਰਿਹਾ ਹੈ ਤੁਸੀਂ ਸਾਰੇ ਸਾਡੇ ਸ਼ਹਿਰ ਵਾਸੀ ਖੜੇ ਇਹਨਾਂ ਨੂੰ ਪੁੱਛ ਸਕਦੇ ਹਾਂ ਆ ਅਨੰਦਪੁਰ ਸਾਹਿਬ ਬਹੁਤ ਅਲੌਕਿਕ ਲੱਗ ਰਿਹਾ ਵੈਸੇ ਹੀ ਇਹ ਧਰਤੀ ਗੁਰੂਆਂ ਦੀ ਧਰਤੀ ਆ ਨੰਦਾਂ ਦੀ ਪੁਰੀ ਆ ਪਰ ਬਹੁਤ ਅਲੌਕਿਕ ਲੱਗ ਰਿਹਾ ਆ ਕੁਝ ਕਮੀਆਂ ਸੀ ਸ਼ਹਿਰ ਦੇ ਵਿੱਚ ਜਿਵੇਂ ਆਪਾਂ ਬਿਲਕੁਲ ਗੁਰਦੁਆਰਾ ਸੀਸਗੰਨ ਸਾਹਿਬ ਦੇ ਜਿਹੜੀ ਪੈਰੀਫਰੀ ਹੈ ਉੱਥੇ ਵੀ ਓਪਨ ਡਰੇਨਸ ਸਿਗੀਆਂ ਤਾਂ ਅਸੀਂ ਸਾਰੀਆਂ ਡਰੇਨਸ ਨੂੰ ਕਵਰ ਕਰ ਰਹੇ ਹਾਂ ਆ ਅਗਲੇ 3-4 ਦਿਨ ਤੱਕ ਸਾਰਾ ਕੰਮ ਮੁਕੰਮਲ ਹੋ ਜਾਊਗਾ ਲਗਭਗ 15 ਕਰੋੜ ਰੁਪਏ ਦਾ ਕੰਮ ਜਿਹੜਾ ਹੈ ਮਿਊਨਿਸਪਲ ਏਰੀਆ 'ਚ ਹੋਇਆ ਕੋਈ ਸੀਵਰੇਜ ਪੁਆਇੰਟ ਕਲੀਕ ਨਹੀਂ ਸਾਰੀਆਂ ਜਿਹੜੀਆਂ ਨਾਲੀਆਂ ਗਲੀਆਂ ਨਾਲੀਆਂ ਸਾਰੀਆਂ ਡਰੇਨਸ ਬੰਦ ਕਰ ਦਿੱਤੀਆਂ ਗਈਆਂ ਨੇ ਇੱਕ ਬਹੁਤ ਵੱਡਾ ਜਿਹੜਾ ਵਾਰਾ ਪਸ਼ੂਆਂ ਦਾ ਮਸਲਾ ਹੁੰਦਾ ਹੈ ਉਹ ਆਵਾਰਾ ਪਸ਼ੂ ਜਿਹੜੇ ਹੈ ਉਹ ਅਸੀਂ ਲਗਾਤਾਰ ਚੱਕ ਰਹੇ 15 ਤਰੀਕ ਤੋਂ ਬਾਅਦ 16 ਤਰੀਕ ਤੋਂ ਬਾਅਦ ਪੂਰਾ ਸ਼ਹਿਰ ਅਵਾਰਾ ਤੋਂ ਵੀ ਨਹੀਂ ਦੇਖਿਆ ਮੈਂ ਆਲਰੇਡੀ ਦੋ ਪਸ਼ੂ ਅਵਾਰਾ ਪਸ਼ੂ ਅਵਾਰਾ ਪਸ਼ੂ ਫ੍ਰੀ ਕਰਾਂਗੇ ਪੂਰੇ ਸ਼ਹਿਰ ਨੂੰ ਹਜੇ ਵੀ ਕੁਲੇ ਦੇ ਵਿੱਚ ਆਪ ਆਪ ਜੀ ਦੇ ਮਾਧਿਅਮ ਦੇ ਰਾਹੀਂ ਅਪੀਲ ਹੈ ਬਾਕੀ ਸਾਰੇ ਸਾਡੇ ਕਿਸਾਨ ਭਰਾਵਾਂ ਨੂੰ ਵੀ ਕਿ ਆਪਾਂ ਉਹਨਾਂ ਪਸ਼ੂਆਂ ਨੂੰ ਗਊਸ਼ਾਲਾਵਾਂ ਜਿੱਥੇ ਜਾਣਾ ਚਾਹੀਦਾ ਉੱਥੇ ਪਹੁੰਚਾਈਏ ਸ਼ਹਿਰਾਂ 'ਚ ਛੱਡਣ ਨਾਲ ਆਪਾਂ ਇੱਕ ਆਲਰੇਡੀ ਇੱਕ ਖੋਨਹਾਰ ਨੌਜਵਾਨ ਪੰਜਾਬ ਦਾ ਗਵਾਚ ਚੁਕੇ ਹੈ ਤੇ ਕਾਨੂੰ ਸਾਡੇ ਵੀ ਕਿਸੇ ਨਾਲ ਵੀ ਕਿਸੇ ਨਾਲ ਵੀ ਹੋ ਸਕਦਾ ਦੂਜਾ ਤੁਸੀਂ ਇਹ ਸਭ ਦੇਖ ਸਕਦੇ ਹੋ ਇਵਾਲਸ ਇਸ ਵਾਲਸ ਦੇ ਉੱਤੇ ਬਹੁਤ ਸ਼ਾਨਦਾਰ ਆਰਟਵਰਕ ਹੋ ਰਿਹਾ ਜਿਹੜੀ ਬਿਲਕੁਲ ਤੁਹਾਡੇ ਪਿੱਛੇ ਕੰਦ ਹੈ ਪਿੱਛੇ ਗੁਰੂ ਸਾਹਿਬ ਦਾ ਘਰ ਹੈ ਸਾਹਮਣੇ ਗੁਰਦੁਆਰਾ ਸੀਸਗੰ੍ਹ ਸਾਹਿਬ ਹੈ ਤਾਂ ਇਸ ਦੇ ਉੱਤੇ ਗੁਰੂ ਸਾਹਿਬ ਦਾ ਪੂਰਾ ਸਫ਼ਰ ਜਦੋਂ ਇੱਥੋਂ ਦਿੱਲੀ ਤੱਕ ਗਏ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਇਹਨਾਂ ਪੇਂਟਿੰਗਸ ਦੇ ਜ਼ਰੀਏ ਪਤਾ ਲੱਗਦਾ ਹੈ ਪੇਂਟਿੰਗਸ ਤਾਂ ਕਿ ਤੇ ਨਾਲ ਹੀ ਉਸ ਵਾਲ ਦੇ ਉੱਤੇ ਕਸ਼ਮੀਰੀ ਪੰਡਤਾਂ ਦਾ ਕਿਵੇਂ ਉਹ ਚੱਲ ਕੇ ਗੁਰੂ ਸਾਹਿਬ ਦੇ ਘਰ ਵੱਲ ਨੂੰ ਆ ਰਹੇ ਆ ਆ ਇੱਥੇ ਭਾਈ ਬਚਿੱਤਰ ਸਿੰਘ ਜੀ ਤਾਂ ਕਿ ਪੂਰੇ ਅਨੰਪੁਰ ਸਾਹਿਬ ਨੂੰ ਅਸੀਂ ਸੋਨਾ ਬਣਾ ਸਕੇ ਜਦੋਂ ਸੰਗਤ ਹੈ ਕਿ ਲਿ ਚੈਲੰਜ ਜੇ ਵੀ ਸੀ ਗੌਰਵ ਕਿ ਜ ਉਹਨਾਂ ਤੁਸੀਂ ਹੋਰ ਬਹੁਤ ਕੁਝ ਜਿਹੜਾ ਹੈ ਨਹੀਂ ਕਰ ਸਕਦੇ ਤਾਂ ਥਰੂ ਆਰਟਵਰਕ ਤੇ ਥਰੂ ਸਾਫ ਸਫਾਈ ਤੁਹਾਨੂੰ ਵੀ ਪੂਰਾ ਇੱਕ ਕਲਾਨ ਅਸੀਂ ਇਹਨਾਂ ਦਿਨਾਂ ਦਾ 30 ਤਰੀਕ ਤੱਕ ਸਾਡੇ ਜਿਹੜੇ ਹੈ ਘੱਟੋ ਘੱਟ 700 ਤੋਂ ਵੱਧ ਸਫਾਈ ਸੇਵਕ ਲੱਗਣਗੇ ਪੂਰੇ ਸ਼ਹਿਰ ਨੂੰ ਅਲੱਗ ਅਲੱਗ ਸੈਕਟਰਸ ਵਿੱਚ ਵੰਡਾਂਗੇ ਉਹਨਾਂ ਦੀ ਵੀ ਟ੍ਰੇਨਿੰਗ ਹੈ ਤੇ ਅਸੀਂ ਹਾਫ ਵੀ ਖੁਦ ਪਿਛਲੇ ਲਗਭਗ 1.5-2 ਮਹੀਨੇ ਤੋਂ ਕੋਈ ਦੀਵਾਲੀ ਦੀ ਛੁੱਟੀ ਨਹੀਂ ਕੋਈ ਐਤਵਾਰ ਦੀ ਛੁੱਟੀ ਨਹੀਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ डीसी साहब तो लेके सारे जिला प्रशासन जड़े ये तैयारियां ते लगया होया ते अਸੀਂ ਆਪਣੇ ਆਪ ਨੂੰ ਸਾਰੇ ਜਿੱਥੇ ਵੀ ਜਿਸ ਜਿਸ ਕੁਰਸੀ ਤੇ ਬੈਠੇ ਆ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਕਿ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੋਈ ਕਿ ਸਾਡੇ ਕਾਰਜਕਾਲ ਦੇ ਦੌਰਾਨ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮੈਂ ਮੈਂ ਡੀਸੀ ਸਾਹਿਬ ਇੱਕ ਜ਼ਰੂਰ ਤੁਹਾਡੇ ਤੋਂ ਜੋ ਬੈਂਸ ਸਾਹਿਬ ਨੇ ਜ਼ਿਕਰ ਕੀਤਾ ਹੈ ਦੇ ਦੌਰਾਨ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮੈਂ ਮੈਂ ਡੀਸੀ ਸਾਹਿਬ ਇੱਕ ਜ਼ਰੂਰ ਤੁਹਾਡੇ ਤੋਂ ਜੋ ਬੈਂਸ ਸਾਹਿਬ ਨੇ ਜ਼ਿਕਰ ਕੀਤਾ ਹੈ ਉਸ ਤਰ੍ਹਾਂ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮੈਂ ਮੈਂ ਡੀਸੀ ਸਾਹਿਬ ਇੱਕ ਜ਼ਰੂਰ ਤੁਹਾਡੇ ਤੋਂ ਜੋ ਬੈਂਸ ਸਾਹਿਬ ਨੇ ਜ਼ਿਕਰ ਕੀਤਾ ਉਸ ਤਰ੍ਹਾਂ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮੈਂ ਮੈਂ ਡੀਸੀ ਸਾਹਿਬ ਇੱਕ ਜ਼ਰੂਰ ਤੁਹਾਡੇ ਤੋਂ ਜੋ ਬੈਂਸ ਸਾਹਿਬ ਨੇ ਜ਼ਿਕਰ ਕੀਤਾ ਉਸ ਤਰ੍ਹਾਂ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮੈਂ ਮੈਂ ਡੀਸੀ ਸਾਹਿਬ ਇੱਕ ਜ਼ਰੂਰ ਤੁਹਾਡੇ ਤੋਂ ਜੋ ਬੈਂਸ ਸਾਹਿਬ ਨੇ ਜ਼ਿਕਰ ਕੀਤਾ ਉਸ ਗ੍ਰਾਂਟ ਸੰ ਲਈ ਸੇਵਾ ਕਰਨ ਦਾ ਮੌਕਾ ਮੈਂ ਮੈਂ ਡੀਸੀ ਸਾਹਿਬ ਇੱਕ ਜ਼ਰੂਰਤ ਮੰਤਰੀ ਸਾਹਿਬ ਨੇ ਤੁਹਾਨੂੰ ਦੱਸਿਆ ਹੈਗਾ ਅਸੀਂ ਪੂਰੇ ਸ਼ਹਿਰ ਨੂੰ 10 ਸੈਕਟਰਾਂ ਦੇ ਵਿੱਚ ਵੰਡ ਰਹੇ ਹੈਗੇ ਆ ਤਾਂ ਜੋ ਹਰੇਕ ਸੈਕਟਰ ਦੇ ਉੱਤੇ ਇੱਕ ਪੰਜਾਬ ਸਰਕਾਰ ਨੇ ਸਾਨੂੰ ਯੰਗ 10 ਆਈਐਸ ਆਫੀਸਰਸ ਦਿੱਤੇ ਹੈ ਹਰੇਕ ਸੈਕਟਰ ਨੂੰ ਇੱਕ ਆਈਐਸ ਅਫੀਸਰ ਲੀਡ ਕਰਨਗੇ ਉਹਦੇ ਵਿੱਚ ਜਿੰਨੀਆਂ ਵੀ ਸਹੂਲਤਾਂ ਨੇ ਭਾਵੇਂ ਉਹ ਸਫਾਈ ਦਾ ਪ੍ਰਬੰਧ ਹੈਗਾ ਭਾਵੇਂ ਉਹ ਆਪਣੇ ਪਖਾਨਿਆਂ ਦਾ ਪ੍ਰਬੰਧ ਹੈ ਭਾਵੇਂ ਉਹ ਪੀਣ ਦੇ ਪਾਣੀ ਦੀ ਜ਼ਰੂਰਤ ਹੈ ਭਾਵੇਂ ਉਹ ਲੰਗਰਾਂ ਦੇ ਵਿੱਚ ਬਿਜਲੀ ਦੀ ਪ੍ਰੋਵੀਜ਼ਨ ਹੈ ਜਾਂ ਉਹਨਾਂ ਦਾ ਜਿਹੜਾ ਵੀ ਜਿੰਨਾ ਵੀ ਕੂੜਾ ਕ੍ਰੀਏਟ ਹੁੰਦਾ ਉਹਨੂੰ ਕਿਸ ਤਰ੍ਹਾਂ ਵੇਗੇਟ ਕਰਨਾ ਹਰ ਚੀਜ਼ ਨੂੰ ਇੱਕ ਆਈਐਸ ਅਫੀਸਰ ਇੱਕ ਯੰਗ ਆਈਏਐਸ ਅਫੀਸਰ ਖੁਦ ਮੌਕੇ ਦੇ ਉੱਤੇ ਰਹਿ ਕੇ ਤਨਾਤ ਰਹਿ ਕੇ ਪੂਰੇ ਹਫਤੇ ਉਸ ਨੂੰ ਲੀਡ ਕਰਨਗੇ ਸਾਡੀ ਅਸੀਂ ਪੂਰੀ ਉਹਦੀ ਪਲਾਨ ਬਹੁਤ ਬਹੁਤ ਦਵਾਰਕ ਸਾਹਿਬ ਅਰਜਨ ਸਾਹਿਬ ਬਹੁਤ ਦਵਾਰਕ ਸਾਹਿਬ ਉਹ ਸਿੱਧਾ ਸਾਹਿਬ ਵਾਲੇ ਸਾਹਿਬ ਜੁੜਾ ਮੈਂ ਤੁਹਾਨੂੰ ਇਹ ਮੋਦੀ ਅੱਗੇ ਜਾਣੂਗੀ ਕਿ ਸਰਦਾਰਾਂ ਦਾ ਪੱਪਾ ਕੀ ਕਰਦੇ ਖਾਣੇ ਇਨੂੰ ਇੱਥੇ ਚੈ ਇਨੂੰ ਇੱਥੇ ਬੰਦ ਕਰ ਦੇ ਹਾਂ ਹਾਂ ਇਹਨੂੰ ਚੇ ਨਹੀਂ ਆਈ ਖੇਡਰ ਜਾ ਬਸ ਚੱਕੋ ਆਂ ਯਾਰ ਮੋਟੇ ਨਾਲ ਨਾਲ ਚੱਕੇ ਜਾਓਗਾ ਚੱਕੇ ਜਾਓਗਾ ਇਹਨੂੰ ਚੱਕ ਕੇ ਉਹਦੇ ਚ ਪਾਣਾ ਪੈਣਾ ਆ ਵੀ ਲਨਪੁਰ ਸਾਹਿਬ ਦੇ ਨਕਸ਼ਾ ਹਾਂ ਲੈ ਆਇ ਕਿਲਹਾਵਾ ਗੜਦਣਾ ਅੱਛਾ ਈ ਹੈ ਨਾ ਬਸ ਸਾਫਰੇ ਨੂੰ ਇੱਦਾਂ ਹੀ ਰੱਖੇ ਰੱਖ ਇਹ ਮੇਰਾ ਇੱਕ ਨਾਲ ਨਾਲ ਸਵਾਲ ਹੈ ਕਿ ਸਪਾਈ ਨੂੰ ਲੈ ਕੇ ਤੁਹਾਡੇ ਪਲਾਨ ਦੇ ਵਿੱਚ ਕੀ ਦਿੱਤਾ ਹੈਗਾ ਇੰਡਸਟਰੀਜ਼ ਤੋਂ ਲੈ ਕੇ ਡੀਸੀ ਸਾਹਿਬ ਨੇ ਆਲਰੇਡੀ ਇਸ ਦੇ ਘੇਰੇ ਦੋ ਤਰ੍ਹਾਂ ਦੇ ਗੌਰਵ ਹੈ ਕਿ ਇੱਕ ਤਾਂ ਵੈਸੇ ਹੀ ਸਾਨੂੰ ਜਿਹਨੇ ਟਿੱਕੀ ਮਿਸ਼ਨ ਲਈ ਪੰਜਾਬ ਦਾ ਸ਼ੁਰੂਆਤ ਕੀਤੀ ਹੈ ਜੀ ਇਹ ਸਾਡਾ ਫਰਜ਼ ਮੰਨਦਾ ਹੈ ਕਿ ਅਸੀਂ ਨਾਲ ਨਾਲ ਤੋਂ ਹੋ ਹੀ ਜਾਵੇ ਕੰਮ ਆਪਾਂ ਕੋਈ ਇਹ ਨਾ ਕਹੇ ਨਾ ਕਿ ਸਿਰਫ ਇਹ ਇਲੈਕਸਰ ਆਪਾਂ ਦੇਖਿਆ ਹੈ ਕੈਂਪੇਨ ਸਿਰਫ 10 ਮਿੰਟਾਂ ਵਾਲੇ ਹੋ ਜਾਂਦੇ ਆ ਤੇ ਉਹ ਹੁੰਦਾ ਨਹੀਂ ਤਾਂ ਆਪਾਂ ਇਹਨੂੰ ਪੂਰਾ ਸਾਫ਼ ਵੀ ਕਰਾਂਗੇ ਗੌਰਵ ਇਹਦੇ ਚ ਵੱਡੀ ਇਹ ਵੀ ਹੈ ਕਿ 1 ਤੋਂ 3 ਨਵੰਬਰ ਤੱਕ ਆਪਾਂ ਸੰਗਤ ਦੇ ਲਈ ਸਾਫ਼ ਕਰਨਾ ਇੱਕ ਜਿਵੇਂ ਤੁਸੀਂ ਮਿਸ਼ਨ ਕਲੀਫਿਕਸ ਆਂਡ ਆਓ ਜਿਵੇਂ ਤੁਹਾਨੂੰ ਦਿਖਾ ਮੈਂ ਤੁਹਾਨੂੰ ਆਪਣੇ ਕੈਮਰੇ ਅੱਗੇ ਵੀ ਮੈਂ ਕਈ ਵਾਰ ਇਹਨਾਂ ਆ ਦੇਖੋ ਇੱਧਰ ਆਓ ਫੋਰ ਏਗਜ਼ਾਮਪਲ ਉਹਨੇ ਨਾਲੀਆਂ ਨੇ ਜੀ ਇਹ ਆਪਾਂ ਅੱਜ ਸਾਫ਼ ਕਰ ਦਾਂਗੇ ਪਰ ਜਦੋਂ ਤੱਕ ਇਹ ਘਰ ਵਾਲੇ ਤੇ ਦੁਕਾਨ ਵਾਲੇ ਨਹੀਂ ਸੁਧਰਨਗੇ ਹਾਂ ਮਤਲਬ ਉਹਨਾਂ ਦਾ ਸਾਥ ਤਾਂ ਬਹੁਤ ਜ਼ਰੂਰੀ ਹੈ ਚਾਹੀਦਾ ਸੰਗਤ ਤੇ ਸੁਸਾਇਟੀ ਅਸਰ ਵੀ ਸਾਡੀ ਆਪਾਂ ਜਦੋਂ ਵਿਦੇਸ਼ ਜਾਂਦੇ ਆਪਾਂ ਦੇਖਦੇ ਆ ਉੱਥੇ ਕੋਈ ਵੀ ਬਾਹਰ ਨਹੀਂ ਟੁੱਟਦਾ ਤਾਂ ਮਿਸ਼ਨ ਕਲੀਨ ਪੰਜਾਬ ਦੇ ਨਾਲ ਅਸੀਂ ਤੇ ਮੈਂ ਆਪਣੇ ਨੂੰ ਬੜਾ ਲੱਕੀ ਸਮਝਦਾ ਕਿ ਸਾਡੇ ਕੋਲ ਇਸ ਵਕਤ ਕੁਲ এডੂਕੇਸ਼ਨ ਪੂਰੇ ਸਾਰੇ ਸਕੂਲ ਹੈ ਤਾਂ ਸਕੂਲਾਂ ਚ ਵੀ ਮੈਂ ਸਿਵਿਕ ਸੈਂਸ ਦੇ ਉੱਤੇ ਮੇਰਾ ਫੋਕਸ ਹੁੰਦਾ ਹੈ ਕਿ ਬੱਚਿਆਂ ਨੂੰ ਸਭ ਤੋਂ ਪਹਿਲਾਂ ਪਾਇੰਸ ਹੈਗੇ ਆ ਇੱਕ ਚੰਗਾ ਦੇਸ਼ ਸਿਰਜਣਾ ਤਾਂ ਸਭ ਤੋਂ ਤੇ ਤੁਸੀਂ ਅੱਜ ਕੱਲ ਇਹ ਬੜੀ ਚੰਗੀ ਗੱਲ ਹੈ ਮੈਨੂੰ ਪੇਰੈਂਟਸ ਆ ਕੇ ਦੱਸਦੇ ਆ ਕਿ ਛੋਟੇ ਬੱਚੇ ਅਗਰ ਕੋਈ ਗੱਡੀ ਚ ਟਰੈਵਲ ਕਰ ਰਿਹਾ ਅਗਰ ਮਾਤਾ ਪਿਤਾ ਕੋਈ ਰੈਪਰ ਬਾਹਰ ਤੋਂ ਛੋਟੇ ਬੱਚੇ ਲੜਦੇ ਉਹਨਾਂ ਨਾਲ ਜੀ ਕਿ ਸਾਡਾ ਮੁੱਲ ਕੇ ਗੱਲਾਂ ਨਹੀਂ ਕਰਨਾ ਤਾਂ ਇਹ ਜਿਹੜੀ ਸਫਾਈ ਹੈ ਸੋਸਾਇਟੀ ਐਟ ਲਾਰਜ ਨੂੰ ਵੀ ਸਾਥ ਦੇਣਾ ਠੀਕ ਆਪਾਂ ਥੋੜੀ ਹੋਰ ਅੱਗੇ ਮੁੱਦੀ ਨੂੰ ਬਧਾਦੇ ਜਾਂਦੇ ਰਹਾਂਗੇ ਬੈਂਸਾ ਵੀ ਵੀ ਡੈਫੀਨਿਟਲੀ ਤੁਸੀਂ ਜਾ ਸਕਦੇ ਜਿੰਕੀ ਜ਼ਰੂਰੀ ਵੀ ਆ ਵੀ ਆ ਵੀ ਨਾਲੀ ਵੀ ਸਾਫ਼ ਕਰਵਾਓ ਆ ਵੀ ਪੂਰਾ ਕਲੀਅਰ ਕਰਵਾ ਬੰਨ ਤਾਂ ਵੀ ਹੋਰ ਵੀ ਜਿਹੜੇ ਸਪੈਸਟੇਬਲ ਆਉਣਾ ਮੇਰੇ ਨਾਲ ਵੀ ਗੱਲਬਾਤ ਕਰਦੇ ਰਹਾਂਗੇ ਬੇਸਿਕਲੀ ਜਿਹੜੀ ਸਰਪੰਚ ਸਾਹਿਬ ਨੇ ਸਹਿਕਰ ਕੀਤਾ ਉਹ ਬਹੁਤ ਇੰਪੋਰਟੈਂਟ ਹੈ ਕਿ ਜਿਹੜੀ ਸਾਡੀ ਇੱਕ ਵਾਰੀ ਸੁਪਾਈ ਚਾਹ ਦੀ ਗੱਲ ਨਹੀਂ ਬੱਤੀ ਬਲਕਿ ਤੁਹਾਨੂੰ ਯਾਰ ਐਮ ਸੀ ਸਾਹਿਬ ਠੀਕ ਹੈ ਜੀ ਪੂਰਾ ਵੀ ਸਾਡੇ ਇਹ ਵੀ ਸਾਡੇ ਐਮ ਸੀ ਸਾਹਿਬ ਹੈ ਯੰਗ ਐਮ ਸੀ ਜੀ ਐਮ ਸੀ ਸਾਹਿਬ ਦੱਸੋਗੇ ਕਿ ਕਿਸ ਤਰੀਕੇ ਨਾਲ ਪੂਰਾ ਪ੍ਰੋਗਰਾਮ ਇਸ ਸਮੇਂ ਚੱਲ ਰਿਹਾ ਜਾ ਰਿਹਾ ਹੈ ਔਰ ਖਾਸ ਤੌਰ ਤੇ ਹਰੀ ਸਾਨੂੰ ਮਿਲੀ ਇਹ ਸੇਵਾ ਸਾਨੂੰ ਮਿਲੀ ਹੁਣ ਸਾਰੇ ਡਰੇਨਸ ਅੱਜ ਸ਼ਾਮ ਤੱਕ ਇਹ ਸਾਰਾ ਕੰਮ ਮੁਕੰਮਲ ਹੋ ਗਿਆ ਸਾਰਾ ਮਲਵਾ ਵੀ ਕਲੀਅਰ ਹੋ ਜਾਊਗਾ ਤਾਂ ਇੱਥੇ ਓਪਨ ਨਾਲੀਆਂ ਸੀ 스멜 ਆਂਦੀ ਸੀ ਯਾਨੀ ਗੁਰੂ ਸਾਹਿਬ ਦੀ ਦਹਲੀਜ ਇੱਥੇ ਤਾਂ ਸੰਗਤ ਸਭ ਤੋਂ ਜ਼ਿਆਦਾ ਇੱਥੀ ਹੋਈ ਆਉਗੀ ਤਾਂ ਵੈਸੇ ਵੀ ਇਸ ਤੋਂ ਵੱਡਾ ਕੋਈ ਸਥਾਨ ਨਹੀਂ ਗੁਰਦੁਆਰਾ ਸੀਸਗਨ ਸਾਹਿਬਾ ਜਿੱਥੇ ਨੌਵੇਂ ਪਾਤਸ਼ਾਹ ਜਿੱਦੇ ਸੀਸ ਦਾ ਸੰਸਕਾਰ ਹੋਇਆ ਤੇ ਉਹਦੀ ਦਹਲੀਜ ਉੱਤੇ ਗੰਦੀ 스멜 ਆਂਦੀ ਸੀ ਇਹ ਸਾਰਾ ਡਰੇਨ ਜੇ ਤੁਸੀਂ ਕੁਝ ਮਹੀਨੇ ਪਹਿਲਾਂ ਆ ਕੇ ਦੇਖਦੇ ਤਾਂ ਬਹੁਤ ਬੁਰੇ ਹਾਲਾਤ ਸੀ ਅਵਾਰਡ ਤੁਹਾਡੇ ਲਈ

ਉਹ 3 4 ਲੋਕਾਂ ਨਾਲ ਜਦ ਕਰਦੇ ਹੋਏ ਨਾਲ ਸਾਡੇ ਬਹੁਤ ਸਾਰੇ ਜਿਹੜੇ ਹੋਰ ਵਲੰਟੀਅਰ ਵੀ ਲੱਗੇ ਹੋਏ ਨੇ ਆਪ ਬਹਾਰੀ ਜਿਨ੍ਹਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੀ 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 ਜ ਕਿ ਜਸਤਵੀਨ ਬਹੁਤ ਜ਼ਰੂਰੀ ਹੁੰਦੇ ਨੇ ਹੁਣ ਆਪਾਂ ਚੁੱਕ ਰਹੇ ਹਾਂ ਜੇ ਲੋਕਾਂ ਨੂੰ ਲੋੜ ਹੀ ਨਾ ਪਵੇ ਬਾਹਰ ਸੁੱਟਣ ਦੀ ਸਿਵਿਕ ਸੈਂਸ ਵੀ ਕਹਿੰਦੇ ਪ੍ਰਸ਼ਾਸਨ ਦੀਆਂ ਕੋਸ਼ਿਸ਼ਾਂ ਦੇ ਨਾਲ ਹੁੰਦੀ ਹੈ ਕੋਈ ਆਈਡੀਆ ਕੋਈ ਨੰਬਰ ਹੈ ਕਿ ਇੱਥੇ ਟੈਂਸਿਟੀ ਤੋਂ ਲੈ ਕੇ ਕਿਲੇਨੰਦਪੁਰ ਸਾਹ ਤੋਂ ਰੋਜ਼ ਹੀ ਤੀਰਤ ਕਰ ਹੈ ਇੱਥੇ ਤਾਂ ਹਰ ਤਾਲ ਅਸੀਂ ਹੌਲਾ ਮਨ ਲਾ ਬਸਾਕੀ ਹੋਰ ਬੁਨਾਂਦੇ ਹਾਂ ਸਾਰਾ ਸਾਹੀ ਹਰ ਰੋਜ਼ ਇੱਥੇ ਸੰਘਤ ਆਦੀ ਹੈ ਆ ਬਾਈਟ ਕਰ ਲੋ ਸਿੱਟਾ ਮੇਰਾ ਮਨ ਜੀ ਅ ਅੱਜ ਸਾਡੀ ਸਾਰੀ ਟੀਮ ਵੱਲੋਂ ਸਾਡੇ ਸਾਰੇ ਐਮਸੀ ਸਹਿਬਾਨ ਵੱਲੋਂ ਸਾਡੇ ਪ੍ਰਧਾਨ ਸਾਹਿਬ ਨਗਰ ਕੌਂਸਲ ਦੇ ਅਨੰਦਪੁਰ ਸਾਹਿਬ ਦੇ ਵਿੱਚ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਹੈ ਰੋਜ਼ਾਨਾ ਸਵੇਰੇ 3 ਤਰੀਕ ਤੱਕ 7 ਵਜੇ ਅਸੀਂ ਸਾਰੇ ਆਪ ਸੜਕਾਂ ਦੇ ਉਤਰਾਂਗੇ ਮੈਂ ਖੁਦ ਵੀ ਉਹਦੇ ਵਿੱਚ ਇਨਕਲੂਡ ਹਾਂ ਰੋਜ਼ ਸਵੇਰੇ ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ ਅਸੀਂ ਰੋਜ਼ਾਨਾ ਆਪਣੇ ਦਿਨ ਦੀ ਸਾਡੇ ਐਮਸੀ ਸਹਿਬਾਨ ਸਾਰੇ ਜਿਹੜੇ ਲੋਕਲ ਵਾਸੀ ਹੋਣਾਂ ਲੱਗੇ ਆਪ ਲੱਗਾਂਗੇ ਤੇ ਆਪ ਸਭ ਨੂੰ ਹੀ ਬੇਨਤੀ ਹੈ ਕਿ ਆਓ ਸ਼੍ਰੀ ਅਨੰਪੁਰ ਸਾਹਿਬ ਵਿਖੇ ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਅ ਨਤਮਸਤਕ ਹੋ ਸਜਦਾ ਕਰੋ ਇਸ ਅਸੀਂ ਆਪਣੇ ਆਪ ਨੂੰ ਬੜਾ ਵੱਡ ਭਾਗੀ ਸਮਝਦੇ ਆ ਕਿ ਸਾਨੂੰ ਇਹ ਸੇਵਾ ਮਿਲੀ ਹੈ ਤੇ ਰੋਜ਼ਾਨਾ ਆਪ ਤੇ ਆਪ ਸਭ ਨੂੰ ਹੀ ਬੇਨਤੀ ਹੈ ਕਿ ਆਓ ਸ਼੍ਰੀ ਨਨਕੁਰਾ ਸਾਹਿਬ ਵਿਖੇ ਆਓ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋ ਸਜਦਾ ਕਰੋ ਇਸ ਅਸੀਂ ਆਪਣੇ ਆਪ ਨੂੰ ਬੜਾ ਵੱਡ ਭਾਗੀ ਸਮਝਦੇ ਆ ਕਿ ਸਾਨੂੰ ਇਹ ਸੇਵਾ ਮਿਲੀ ਹੈ ਤੇ ਰੋਜ਼ਾਨਾ ਆਪ